ਸਤਿ ਸ਼੍ਰੀ ਅਕਾਲ ਆ ਉਹਨਾਂ ਫੇਸਬੁੱਕ ਵਿਦਵਾਨਾਂ ਨੂੰ, ਉਹਨਾਂ ਮਰੇ ਹੋਏ ਜ਼ਮੀਰਾਂ ਵਾਲੇ ਬੰਦਿਆਂ ਨੂੰ ਜਿਨ੍ਹਾਂ ਨੇ ਮੇਰੀ ਇਹ ਵੀਡੀਓ ਨੂੰ ਸ਼ੇਅਰ ਨਹੀਂ ਕਰਨਾ। ਤੇ ਦਿਲੋਂ ਸਲਾਮ ਆ, ਦਿਲੋਂ ਸਲੂਟ ਆ ਉਹਨਾਂ ਲੋਕਾਂ ਨੂੰ ਜਿਹੜੇ ਅੱਗੇ ਆ ਕੇ ਨਹੀਂ ਕੁਝ ਕਰ ਸਕਦੇ, ਪਰ ਉਹ ਫੇਸਬੁੱਕ ਤੇ YouTube ਦੀਆਂ ਵੀਡੀਓ ਨੂੰ ਸ਼ੇਅਰ ਕਰਕੇ ਸਰਕਾਰਾਂ ਤੱਕ ਗੱਲ ਪਹੁੰਚਾਉਂਦੇ ਨੇ। ਅੱਜ ਮੈਂ ਪਹੁੰਚਿਆ ਹੋਇਆ ਆ ਟਾਂਡਾ ਤੇ ਧੂਤਾਂ ਰੋਡ ਦੇ ਵਿਚਕਾਰ ਮਸੀਤੀ ਅੱਡੇ ਦੇ ਕੋਲ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਮੈਨੂੰ ਕਿ 31 ਅਗਸਤ ਦੀ ਰਾਤ ਨੂੰ ਆਪਣਾ ਇੱਕ ਮਿੱਤਰ ਪਿਆਰਾ ਪਿੰਡ ਸਕਰਾਲੇ ਤੋਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਉਹਦਾ ਇੱਕੋ ਇੱਕ ਕਾਰਨ ਸੀ ਇਹ ਟਾਂਡਾ ਤੇ ਧੂਤਾਂ ਦਾ ਖਰਾਬ ਰੋਡ। ਇਸ ਰੋਡ ਦੇ ਉੱਤੇ ਤੁਸੀਂ ਦੇਖੋ ਕਿ ਥਾਂ ਥਾਂ ਖੱਡੇ ਪਏ ਹੋਏ ਆ, ਥਾਂ ਥਾਂ ਇਹ ਟੁੱਟਾ ਹੋਇਆ ਆ। ਮੈਂ ਅੱਗੇ ਵੀ ਇੱਕ ਵੀਡੀਓ ਪਾਈ ਸੀ, ਅਨੇਕਾਂ ਲੋਕ ਇਹਦੀਆਂ ਵੀਡੀਓ ਤੇ ਅਖਬਾਰਾਂ ਦੇ ਵਿੱਚ ਦੇ ਚੁੱਕੇ ਆ, ਪਰ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਤੁਸੀਂ ਦੇਖੋ ਕਿ ਕਈ ਲੋਕ ਇੱਥੇ ਜਾਨਾਂ ਗਵਾ ਚੁੱਕੇ ਨੇ, ਕਈ ਲੋਕਾਂ ਦੇ ਸੱਟਾਂ ਚੋਟਾਂ ਲੱਗੀਆਂ ਨੇ, ਕਈ ਲੋਕਾਂ ਇੰਨੇ ਫੱਟੜ ਹੋ ਚੁੱਕੇ ਨੇ ਕਿ ਉਹ ਮੰਜੇ ਦੇ ਉੱਤੇ ਪਏ ਨੇ। ਮੈਨੂੰ ਅੱਜ ਇਹ ਵੀਡੀਓ ਬਣਾਉਣ ਸਮੇਂ ਬਹੁਤ ਦੁੱਖ ਹੋ ਰਿਹਾ ਕਿ ਸਰਕਾਰ ਸਾਡੀ ਇਹ ਗੱਲ ਨੂੰ ਨਹੀਂ ਸੁਣਦੀ। ਥਾਂ ਥਾਂ ਤੇ ਸੜਕਾਂ ਟੁੱਟੀਆਂ ਆ। ਜਦੋਂ ਐਕਸੀਡੈਂਟ ਹੋਇਆ ਤਾਂ ਇਸ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਡੂੰਘਾ ਟੋਆ ਜਾਂ ਖੱਡਾ ਜਿਹਾ ਬਣ ਚੁੱਕਾ ਸੀਗਾ, ਪਰ ਇਹ ਕਿਸੇ ਨੇ ਉੱਤੇ ਹੁਣ ਮਿੱਟੀ ਵਗੈਰਾ, ਰੋੜੇ ਵਗੈਰਾ ਪਾ ਕੇ ਇਹਨੂੰ ਬਰਾਬਰ ਕਰ ਦਿੱਤਾ। ਤੇ ਤੁਸੀਂ ਦੇਖੋ ਕਿ ਇਹਨਾਂ ਦੇ ਮੋਟਰਸਾਈਕਲ ਦਾ ਹਾਲ ਕੀ ਬਣਿਆ, ਕਿੰਨਾ ਜ਼ਬਰਦਸਤ ਅੱਗਿਓਂ ਟੁੱਟਾ ਹੋਇਆ ਆ।
ਕਿੱਕ ਵੀ ਟੁੱਟੀ ਹੈ, ਕਿੱਕ ਅਲੱਗ ਹੋ
ਕਰਿਓ ਜੀ। ਕਿੱਕ ਵੀ ਇਹਦੀ ਟੁੱਟ ਗਈ ਆ ਨਾ। ਅੰਕਲ ਜੀ, ਤੁਸੀਂ ਤਾਂ ਇੱਥੇ ਦੇਖਦੇ ਹੋਣੇ, ਕਾਫੀ ਐਕਸੀਡੈਂਟ ਹੁੰਦੇ ਰਹਿੰਦੇ ਆ ਨਾ?
ਐਕਸੀਡੈਂਟ ਹੁੰਦੇ ਨੇ ਤੇ ਦੋ ਵਾਰ ਤਾਂ ਮੈਂ ਬੰਦੇ ਚੁਕਾਇਆ ਇੱਥੋਂ ਐਂਬੂਲੈਂਸ ਸੱਦ ਕੇ।
ਐਂਬੂਲੈਂਸ ਸੱਦ ਕੇ। ਇੱਕ ਵਾਰੀ ਤੁਸੀਂ ਦੱਸ, ਮਤਲਬ 15 ਬੰਦੇ ਤੁਸੀਂ ਲਗਭਗ ਇੱਥੋਂ ਚੱਕ ਚੁੱਕੇ ਆ ਐਂਬੂਲੈਂਸ ਵਗੈਰਾ ਸੱਦ ਕੇ।
ਬੰਦੇ ਦੇ ਕੇ।
ਸੜਕ ਇਹ ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ, ਉਹਦਾ ਮੋਟਰਸਾਈਕਲ ਇੱਥੇ ਖੜਾ ਸੀਗਾ ਤੇ ਭਾਜੀ ਹੁਣੀ ਆਏ ਆ ਮੋਟਰਸਾਈਕਲ ਲੈਣ, ਤੇ ਮੈਂ ਚਾਹੁੰਦਾ ਕਿ ਥੋੜੀ ਜਿਹੀ ਗੱਲਬਾਤ ਕਰਨ। ਭਾਜੀ, ਤੁਸੀਂ ਦੱਸਿਓ।
ਭਾਜੀ, ਜਿੱਦਾਂ ਇਹ ਹਰਪ੍ਰੀਤ ਨਾ ਕੰਮ ਤੋਂ ਆਉਂਦਾ ਪਿਆ ਸੀ ਰਾਤ ਨੂੰ।
ਅੱਛਾ ਜੀ।
ਤੇ ਉਹ ਇੱਥੇ ਤੁਸੀਂ ਦੇਖ ਹੀ ਲਿਆ, ਮਤਲਬ ਇੱਥੇ ਕਾਫੀ ਵੱਡਾ ਟੋਇਆ ਸੀਗਾ ਤੇ ਜਾਂ ਪਤਾ ਨਹੀਂ ਜਾਂ ਨਹੀਂ ਪਤਾ ਲੱਗਾ, ਮਤਲਬ ਇਸ ਹਿਸਾਬ ਨਾਲ ਡਿੱਗਿਆ ਉਹ। ਤੇ ਤੁਸੀਂ ਬਾਕੀ ਬਾਈਕ ਦੀ ਕੰਡੀਸ਼ਨ ਦੇਖ ਕੇ ਪਤਾ ਲੱਗ ਸਕਦਾ ਤੁਹਾਨੂੰ ਕਿਸ ਹਿਸਾਬ ਨਾਲ, ਪਰ ਇਸ ਟਾਈਮ ਹਰਪ੍ਰੀਤ ਸਾਡੇ ਵਿਚਕਾਰ ਨਹੀਂ ਰਿਹਾ, ਉਹ ਡੈਥ ਹੋ ਚੁੱਕੀ ਆ, ਠੀਕ ਹੈ ਜੀ।
ਕਾਫੀ ਬੁਰਾ ਹਾਲ ਹੋਇਆ ਬਾਈਕ ਦਾ।
ਤੇ ਪਰ ਇਹ ਕੁਛ ਚਲੋ ਹੁਣ ਉਹਨਾਂ ਨੇ ਲੈਵਲ ਕਰ ਦਿੱਤਾ ਥੋੜਾ ਬਹੁਤਾ ਜੋ ਵੀ ਉੱਤੇ ਕਰਕੇ, ਪਰ ਆਪਾਂ ਇਹ ਕਰਨੇ ਵੀ ਆਉਣ ਵਾਲੇ ਜਿਹੜੇ ਰਾਹਗੀਰ ਆ ਉਹਨਾਂ ਨੂੰ ਹੁਣ ਕੋਈ ਪ੍ਰੋਬਲਮ ਨਾ ਆਵੇ, ਹਨਾ, ਕੋਈ ਸਰਕਾਰਾਂ ਇਸ ਵੱਲ ਧਿਆਨ ਦੇਣ, ਠੀਕ ਹੈ ਜੀ। ਬਾਕੀ ਅਸੀਂ ਬਾਈਕ ਲੈ ਕੇ ਜਾ ਰਹੇ ਹਾਂ, ਬੰਦਾ ਤਾਂ ਸਾਡਾ ਨਹੀਂ ਵਾਪਸ ਆ ਰਿਹਾ, ਠੀਕ ਹੈ। ਤੇ ਇੰਨਾ ਕੁ ਧਿਆਨ ਦਿਓ।
ਚਲੋ, ਬਾਕੀ ਆਪਾਂ ਇਹ ਕਹਿ ਸਕਦੇ ਹਾਂ ਕਿ ਸਰਕਾਰ ਇਸ ਰੋਡ ਨੂੰ ਜਲਦੀ ਬਣਾਵੇ। ਜੇ ਕੋਈ ਟੈਂਡਰ ਜਾਂ ਕੋਈ ਇਹਦਾ ਮਤਾ ਪਾਸ ਹੋਇਆ ਆ ਤਾਂ ਉਹਨੂੰ ਦੇਰੀ ਨਾ ਕਰੇ, ਤਾਂ ਜੋ ਇਹ ਕਈ ਮਾਵਾਂ ਦੇ ਪੁੱਤ, ਕਈ ਕੁੜੀਆਂ ਦੇ ਸੁਹਾਗ ਤੇ ਕੋਈ ਬੱਚਿਆਂ ਦਾ ਪਿਓ, ਮਤਲਬ ਇੱਦਾਂ ਦੀ ਦਰਦਨਾਕ ਘਟਨਾ ਨਾ ਹੋਵੇ। ਤਾਂ ਬਾਕੀ ਤੁਸੀਂ ਸ਼ੇਅਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਕਰ ਸਕਦੇ ਆ, ਤੁਹਾਡੇ ਸਹਿਯੋਗ ਨਾਲ ਹੀ ਇਹ ਕੰਮ ਹੋਣੇ ਆ। ਤੁਸੀਂ ਅੱਗੇ ਆਪ ਆ ਕੇ ਤਾਂ ਨਹੀਂ ਬੋਲ ਸਕਦੇ, ਪਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਇਹਨੂੰ ਸ਼ੇਅਰ ਕਰੋ। ਬਾਰ-ਬਾਰ ਮੈਂ ਇਹ ਗੱਲ ਕਹਿ ਰਿਹਾ ਕਿ ਵੱਧ ਤੋਂ ਵੱਧ ਕਿ ਇਹ ਪਹੁੰਚ ਸਕੇ ਉੱਪਰਲੀਆਂ ਸਰਕਾਰਾਂ ਤੱਕ, ਉਹ ਇਹਦਾ ਸੁਧਾਰ ਕਰ ਸਕਣ। ਸੋ ਮਿਲਾਂਗਾ ਮੈਂ ਅਗਲੇ ਬਲੌਗ ਦੇ ਵਿੱਚ। ਤੁਹਾਡਾ ਆਪਣਾ ਪਰਮਿੰਦਰ ਸਿੰਘ ਰਾਜਾ, ਟਾਂਡਾ ਉੜਮੜ, ਹੁਸ਼ਿਆਰਪੁਰ ਤੋਂ। ਧੰਨਵਾਦ ਜੀ।